ਸਾਰਾ ਲਾਈਵ ਤਿਆਰ ਕਰਦੇ ਆ ਮੈਡਮ, ਕੋਈ ਘਰ ਤੋਂ ਨਹੀਂ ਅਸੀਂ ਬਣਾ ਕੇ ਲਿਆਂਦੇ, ਸਾਰਾ ਇੱਥੇ ਹੀ ਤਿਆਰ, ਫਰੈਸ਼ ਰੋਟੀ, ਪਰਾਂਠਾ ਸਭ ਕੁਝ ਇੱਥੇ ਇੱਥੇ ਤਿਆਰ ਕਰਦੇ ਹਾਂ। ਆਪਣਾ ਕੰਮ ਕਰਨਾ ਸੀਗਾ, ਮੈਂ ਇਸ ਕਰਕੇ ਛੋਟਾ ਹੀ ਕੰਮ ਸ਼ੁਰੂ ਕੀਤਾ, ਆਪਣੇ ਕੰਮ ਸ਼ੁਰੂ ਕਰਨਾ ਜੀ। ਇੱਥੇ ਮੈਂ ਆਪਣਾ ਮਾਲਕ ਹਾਂ ਜੀ, ਉੱਥੇ ਮੈਂ ਨੌਕਰ ਸੀ, ਇੱਥੇ ਮੈਂ ਮਾਲਕ। ਫੇਮਸ ਜਿਹੜੀ ਉਹ ਸਾਡੀ ਸੱਤਰ ਰੁਪਏ ਦੀ ਹੈ ਜੀ। ਦਾਲ ਆ, ਦਾਲ ਮੱਖਣੀ ਮਿਲ ਜਾਂਦੀ ਹੈ, ਉਹਦੇ ਵਿੱਚ ਸਬਜ਼ੀ ਮਿਲ ਜਾਂਦੀ ਹੈ, ਰਾਇਤਾ ਮਿਲ ਜਾਂਦਾ, ਚਾਰ ਰੋਟੀ ਮਿਲ ਜਾਂਦੀ ਹੈ, ਨਾਲ ਚਾਵਲ ਮਿਲ ਜਾਂਦੇ ਆ।
ਸਰ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਫੂਡ ਆ, ਲੋਕ ਕਿੰਨੇ ਜ਼ਿਆਦਾ ਸ਼ੌਕੀਨ ਹੈ ਤੇ ਹਰ ਥਾਂ ਤੇ ਜਿਹੜੇ ਆ ਫੂਡ ਦੇ ਸਟੋਲ ਲੱਗੇ ਹੋਏ ਨੇ, ਪਰ ਅੱਜ ਸਾਡੇ ਨਾਲ ਇੱਕ ਇੱਦਾਂ ਦਾ ਜੋੜਾ ਮੌਜੂਦ ਆ ਜੋ ਕਿ ਗੱਡੀ ਦੇ ਵਿੱਚ ਜਿਹੜਾ ਹੈ ਕਲੀ ਕੜੀ, ਰਾਜਮਾ ਚੌਲ, ਰੋਟੀ, ਮੈਗੀ ਤੇ ਨਾਲ ਦੀ ਨਾਲ ਤੁਸੀਂ ਜੇ ਗਰਮੀ ਦੀ ਗੱਲ ਕਰ ਰਹੇ ਹੋ, ਲੱਸੀ ਵੀ ਮਿਲਣ ਨੂੰ ਤੁਹਾਨੂੰ ਮਿ- ਪੀਣ ਨੂੰ ਤੁਹਾਨੂੰ ਮਿਲਣ ਵਾਲੀ ਹੈ। ਤੇ ਸਾਡੇ ਨਾਲ ਜੋੜਾ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਤੇ ਪੁੱਛ ਲੈਂਦੇ ਆ ਕਿੰਨੇ ਚਿਰ ਤੋਂ ਲਾ ਰਹੇ ਆ ਤੇ ਕੀ ਕੀ ਸਪੈਸ਼ਲ ਆ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਭਾਜੀ? ਪਹਿਲਾਂ ਤਾਂ ਇਹ ਦੱਸੋ ਕਿੰਨੇ ਚਿਰ ਤੋਂ ਇੱਥੇ ਲਾ ਰਹੇ ਹੋ?
ਮੈਂ ਸਰਦੀ 'ਚ ਕੰਮ ਸ਼ੁਰੂ ਕਰਿਆ ਸੀਗਾ ਜੀ, ਬਟ ਉਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਬ੍ਰੇਕ ਪਾਤੀ, ਹੁਣ ਦੁਬਾਰਾ ਵੀਹ ਕੁ ਦਿਨ ਹੋਇਆ, ਹੁਣ ਮੈਂ ਦੁਬਾਰਾ ਸ਼ੁਰੂ ਕਰਿਆ ਜੀ।
ਭਾਜੀ, ਕਿ ਇਹ ਸਟਾਰਟਿੰਗ ਤੋਂ ਹੀ ਫੂਡ ਦਾ ਸਟੋਲ ਲਾ ਰਹੇ ਹੋ ਕਿ ਇਹ ਤੋਂ ਪਹਿਲਾਂ ਕੋਈ ਹੋਰ ਜੌਬ ਵਗੈਰਾ ਕਰਦੇ ਸੀ?
ਨਹੀਂ, ਇਸ ਤੋਂ ਪਹਿਲਾਂ ਮੈਂ ਜੋਬ ਕਰਦਾ ਜੀ ਮੈਡਮ ਕਿਤੇ ਕਿਤੇ ਫਾਈਵ ਸਟਾਰ ਹੋਟਲ ਸੀ ਮੈਡਮ।
ਕਿੱਥੇ ਜੌਬ ਕਰਦੇ ਸੀ ਭਾਜੀ? ਫਾਈਵ ਸਟਾਰ ਹੋਟਲ ਦੇ ਵਿੱਚ ਜੌਬ ਕਰਦੇ ਸੀਗੇ ਤੇ ਹੁਣ ਤੁਸੀਂ ਆਪਣੀ ਗੱਡੀ ਦੇ ਵਿੱਚ ਜਿਹੜਾ ਫੂਡ ਸਟੋਲ ਚਲਾ ਰਹੇ ਹੋ, ਕਾਰਨ ਕੀ ਹੈ?
ਬਸ ਮੈਡਮ ਮੈਨੂੰ ਆਪਣਾ ਕੰਮ ਕਰਨਾ ਸੀਗਾ, ਮੈਂ ਇਸ ਕਰਕੇ ਛੋਟਾ ਹੀ ਕੰਮ ਸ਼ੁਰੂ ਕੀਤਾ, ਆਪਣਾ ਹੀ ਕੰਮ ਸ਼ੁਰੂ ਕਰਨਾ ਜੀ ਬਸ।
ਕਿਆ ਬਾਤ ਹੈ। ਹੁਣ ਆਪਣਾ ਕੰਮ ਕਰਕੇ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਹੁੰਦੀ ਹੈ ਮੈਡਮ।
ਮਤਲਬ ਹੁਣ ਇਹ ਲੱਗਦਾ ਵੀ ਆਪਣੇ ਕੰਮ ਆਪਣੇ ਕੰਮ ਦੇ ਆਪ ਰਾਜੇ ਹੋ।
ਹਾਂ, ਇੱਥੇ ਮੈਂ ਆਪਣਾ ਮਾਲਕ ਹਾਂ ਜੀ, ਉੱਥੇ ਮੈਂ ਨੌਕਰ ਸੀ, ਇੱਥੇ ਮੈਂ ਮਾਲਕ ਹਾਂ ਬਸ।
ਅੱਛਾ,
ਨੌਕਰ ਔਰ ਮਾਲਕ ਦਾ ਇੰਨਾ ਕੀ ਫਰਕ ਹੈ ਬਸ।
ਮਤਲਬ ਕਿਤੇ ਨਾ ਕਿਤੇ ਫੀਲ ਹੁੰਦਾ ਸੀਗਾ ਕਿ ਹਾਂ ਮੈਂ ਉੱਧਰ ਨੌਕਰੀ ਕਰ ਰਿਹਾ ਤੇ ਕਿਸੇ ਦੇ ਅੰਡਰ ਕਰ ਰਿਹਾ, ਇੱਥੇ ਜੇ ਕੰਮ ਕਰ ਰਹੇ ਹੋ ਤਾਂ ਆਪਣਾ ਮਾਲਕ ਬਣ ਕੇ ਕੰਮ ਕਰ ਰਹੇ।
ਮਾਲਕ ਬਣ ਕੇ ਕੰਮ ਕਰ ਰਹੇ ਹਾਂ।
ਤੇ ਮੈਡਮ ਵੀ ਜੀ ਵੀ ਤੁਹਾਡੇ ਨਾਲ ਹੁੰਦੇ ਨੇ?
ਹਾਂਜੀ ਬਿਲਕੁਲ ਜੀ ਮੈਡਮ ਨਾਲ।
ਕਿੰਨੇ ਤੋਂ ਕਿੰਨੇ ਵਜੇ ਆਉਂਦੇ ਹੋ?
ਅਸੀਂ ਸਵੇਰੇ ਸਾਢੇ ਦਸ ਗਿਆਰਾਂ ਵਜੇ ਆ ਜਾਈਦਾ ਜੀ ਔਰ ਚਾਰ ਵਜੇ ਤੱਕ।
ਚਾਰ ਵਜੇ ਆਈਦਾ। ਸਪੈਸ਼ਲ ਕੀ ਕੀ ਹੈ ਤੁਹਾਡੇ ਕੋਲ ਵੈਸੇ?
ਸਭ ਕੁਝ ਆਪਣੇ ਕੋਲ ਸਪੈਸ਼ਲ ਹੀ ਹੁੰਦਾ ਜੀ।
ਜੀ।
ਦਾਲ ਹੁੰਦੀ ਹੈ, ਦਾਲ ਮੱਖਣੀ ਹੁੰਦੀ ਹੈ ਜੀ, ਰਾਜਮਾਂਹ ਹੁੰਦੇ ਆ, ਕੜ੍ਹੀ ਹੁੰਦੀ ਆ, ਚਾਵਲ ਹੁੰਦੇ ਨੇ, ਨਾਲ ਰੋਟੀ ਹੁੰਦੀ ਹੈ, ਪਰਾਂਠੇ ਹੁੰਦੇ ਆ ਜੀ, ਦਹੀਂ, ਲੱਸੀ, ਚਾਹ, ਮੈਗੀ।
ਕਿਆ ਬਾਤ ਹੈ, ਕਿਆ ਬਾਤ ਹੈ। ਜਿਹੜੇ ਫਾਈਵ ਸਟਾਰ ਹੋਟਲ ਦੇ ਵਿੱਚ ਖਾਣ ਜਾਂਦੇ ਨੇ ਨਾ, ਹੁਣ ਦੇਖ ਲਓ ਭਾਜੀ ਆਪ ਫਾਈਵ ਸਟਾਰ ਹੋਟਲ ਦੇ ਵਿੱਚ ਕੰਮ ਕਰਦੇ ਸੀਗੇ ਤੇ ਹੁਣ ਤੁਹਾਨੂੰ ਕਿੰਨਾ ਜ਼ਿਆਦਾ ਕੁਝ ਖਾਣ ਨੂੰ ਮਿਲਣ ਵਾਲਾ ਹੈ। ਭਾਜੀ, ਇਹਨਾਂ ਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਕੁ ਟਾਈਮ ਲੱਗਦਾ ਹੈ?
ਖਾਣਾ ਤਿਆਰ ਕਰਨ ਨੂੰ ਜੀ ਸਾਰਾ ਲਾਈਵ ਤਿਆਰ ਕਰਦੇ ਆ ਮੈਡਮ, ਕੋਈ ਘਰ ਤੋਂ ਨਹੀਂ ਅਸੀਂ ਬਣਾ ਕੇ ਲਿਆਂਦੇ, ਸਾਰਾ ਇੱਥੇ ਹੀ ਤਿਆਰ, ਫਰੈਸ਼ ਰੋਟੀ, ਪਰਾਂਠਾ ਸਭ ਕੁਝ ਇੱਥੇ ਇੱਥੇ ਤਿਆਰ ਕਰਦੇ ਹਾਂ ਜੀ।
ਹਾਂਜੀ। ਕਿਆ ਬਾਤ ਹੈ।
ਹਾਂਜੀ,
ਤੇ ਭਾਜੀ, ਅ, ਜਿਹੜੀ ਤੁਹਾਡੀ ਫੇਮਸ ਪਲੇਟ ਆ, ਪਹਿਲਾਂ ਤਾਂ ਇਹ ਦੱਸੋ ਕਿੰਨੇ ਦੀ ਆ ਉਹ?
ਫੇਮਸ ਜਿਹੜੀ ਉਹ ਸਾਡੀ ਸੱਤਰ ਰੁਪਏ ਦੀ ਹੈ ਜੀ।
ਕਿਆ ਬਾਤ।
ਹਾਂਜੀ, ਦਾਲ ਆ, ਦਾਲ ਮੱਖਣੀ ਮਿਲ ਜਾਂਦੀ ਹੈ, ਉਹਦੇ ਵਿੱਚ ਸਬਜ਼ੀ ਮਿਲ ਜਾਂਦੀ ਹੈ, ਰਾਇਤਾ ਮਿਲ ਜਾਂਦਾ, ਚਾਰ ਰੋਟੀ ਮਿਲ ਜਾਂਦੀ ਹੈ, ਨਾਲ ਚਾਵਲ ਮਿਲ ਜਾਂਦੇ ਆ।
ਭਾਜੀ, ਇੱਕ ਵਾਰੀ ਉਹ ਪਲੇਟ ਜਿਹੜੀ ਨਾ ਲਾ ਕੇ ਦਿਖਾ ਦਿਓ, ਜਿਹੜੀ ਸਾਡੀ ਆਡੀਅੰਸ ਹੈ ਨਾ, ਮੈਂ ਵੀ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਹੋਊਗਾ ਕਿ ਸੱਤਰ ਰੁਪਏ ਦੇ ਵਿੱਚ ਉਹਨਾਂ ਨੂੰ ਦਾਲ ਮੱਖਣੀ ਤੇ ਚੌਲ, ਰੋਟੀ, ਸਬਜ਼ੀ ਤੇ ਹੋਰ ਵੀ ਬਥੇਰੇ ਆਈਟਮ ਜਿਹੜੇ ਉਹਨਾਂ ਨੂੰ ਖਾਣ ਨੂੰ ਮਿਲਣ ਵਾਲੇ। ਨਾਲ ਦੀ ਨਾਲ ਅਸੀਂ ਮੈਡਮ ਨਾਲ ਵੀ ਗੱਲਬਾਤ ਕਰ ਲੈਂਦੇ ਆ ਤੇ ਪੁੱਛ ਲੈਂਦੇ ਆ ਮੈਡਮ ਜੀ, ਮੈਡਮ ਨਾਲ ਕਿੰਨਾ ਕੁ ਸਟਰਗਲ ਕਰਨਾ ਪੈ ਰਿਹਾ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਮੈਮ।
ਹਸਬੈਂਡ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਦਾ ਹੈ?
ਵਧੀਆ ਲੱਗ ਰਿਹਾ ਮੈਮ।
ਇਸ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ?
ਹਾਊਸ ਵਾਈਫ ਹਾਂ।
ਹਾਊਸ ਵਾਈਫ ਹੈ।
ਹਾਂਜੀ।
ਤੇ ਹੁਣ ਤੁਸੀਂ ਇੱਧਰ ਆ ਕੇ ਸਵੇਰੇ ਆਉਂਦੇ ਹੋ ਤੇ ਸ਼ਾਮੀ ਜਾਂਦੇ ਹੋ, ਕਿੱਦਾਂ ਦਾ ਲੱਗਦਾ ਹੈ?
ਵਧੀਆ ਲੱਗ ਰਿਹਾ ਮੈਮ ਆਪਣਾ ਕੰਮ।
ਘਰ ਪਰਿਵਾਰ ਵਿੱਚ ਕੌਣ ਕੌਣ ਹੈ?
ਘਰ ਪਰਿਵਾਰ 'ਚ ਮੈਮ ਸਾਡੀ ਜੁਆਇੰਟ ਫੈਮਿਲੀ ਹੈ।
ਹੂੰ।
ਸਾਸੂ ਮਾਂ ਹੈ, ਫਾਦਰ ਇਨ ਲੋ ਹੈ, ਸਾ- ਸਾਡੇ ਜੇਠ ਜੀ ਨੇ, ਵੱਡੇ ਭਰਾ ਜੀ, ਭਾਬੀ ਜੀ ਨੇ, ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਅਤੇ ਅੱਗੇ ਸਾਡੇ ਬਾਪੂ ਜੀ ਨੇ ਅਤੇ ਸਾਡੀ ਫੈਮਿਲੀ ਹੈ।
ਤੁਹਾਡੇ ਬੱਚੇ ਆ?
ਹਾਂਜੀ, ਸਾਡੇ ਦੋ ਮੈਮ।
ਕਿੰਨੇ ਬੱਚੇ ਆ ਤੁਹਾਡੇ? ਦੋ ਬੱਚੇ ਆ। ਕਿੱਦਾਂ ਦਾ ਲੱਗਦਾ ਹੈ ਜਦੋਂ ਆਪਣੇ ਬੱਚਿਆਂ ਨੂੰ ਜਿਹੜੇ ਆਪਣੀ ਮਿਹਨਤ ਦੀ ਕਮਾਈ ਕਰਕੇ ਖਵਾਉਂਦੇ ਹੋ?
ਹਾਂਜੀ ਮੈਮ, ਉਹਨਾਂ ਨੂੰ ਵੀ ਇਹੀ ਸਿੱਖਿਆ ਦਿੰਦੇ ਹਾਂ ਵੀ ਆਪਦੀ ਮਿਹਨਤ ਦੀ ਕਮਾਈ ਕਰਕੇ ਖਾਓ। ਹਾਂਜੀ, ਆਪਦੇ ਪੈਰਾਂ 'ਤੇ ਖੜ੍ਹੇ ਹੋਣ।
ਕਿੰਨਾ ਸਟੱਡੀ ਕੀਤੀ ਹੋਈ ਹੈ ਤੁਸੀਂ?
ਹਾਂਜੀ ਮੈਮ, ਪਲ ਪਲੱਸ ਟੂ ਕੀਤੀ ਹੋਈ ਹੈ ਮੈਮ।
ਕਿੰਨੇ ਪੜ੍ਹੇ? ਪਲੱਸ ਟੂ ਕੀਤੀ ਹੋਈ ਹੈ।
ਹਾਂਜੀ।
ਤੇ ਹੁਣ ਇਹ ਜਿਹੜੇ ਇੱਥੇ ਸਰ ਪਹਿਲਾਂ ਫਾਈਵ ਸਟਾਰ ਹੋਟਲ ਦੇ ਵਿੱਚ ਕੰਮ ਕਰਦੇ ਸੀਗੇ ਤੇ ਹੁਣ ਤੁਸੀਂ ਇੱਥੇ ਅ, ਗੱਡੀ ਵਿੱਚ ਜਿਹੜਾ ਹੈ ਫੂਡ ਸਟਾਲ ਚਲਾ ਰਹੇ ਹੋ, ਲੋਕਾਂ ਦਾ ਕਿੱਦਾਂ ਦਾ ਕਮੈਂਟਸ ਆਉਂਦੇ ਆ?
ਲੋਕਾਂ ਦੇ ਮੈਮ ਵਧੀਆ ਕਮੈਂਟ ਆਉਂਦੇ ਆ ਵੀ ਕਿਸੇ ਦੇ ਅੰਡਰ ਕਰਨ ਨਾਲੋਂ ਤਾਂ ਆਪਣਾ ਵਧੀਆ।
ਕੰਮ ਕਰਨਾ ਵਧੀਆ।
ਹਾਂਜੀ।